ਆ ਦਿਨ ਉਹ ਚੱਲਣ ਦੇ ਆਪਾਂ ਬਾਪੂ ਦਾ ਮਨਾ ਰਹੇ ਆ। ਤੇਰਾਂ ਭੱਜ ਗਏ ਸੀ ਆਪਣੇ ਮੁਰਸ਼ਿਦ ਨੂੰ ਛੱਡ ਕੇ ਤੇ ਤਿੰਨ ਸੀ। ਧੰਨ ਬਾਬਾ ਮਤੀ ਦਾਸ ਜੀ, ਬੋਲੋ ਸਾਰੇ ਧੰਨ ਬਾਬਾ, ਧੰਨ ਬਾਬਾ ਸਤੀ ਦਾਸ ਜੀ, ਬੋਲੋ ਧੰਨ ਬਾਬਾ ਦਿਆਲਾ ਸਿੰਘ ਸਾਹਿਬ ਜੀ। ਕਿੰਨੀਆਂ ਪਿਆਰੀਆਂ ਰੂਹਾਂ ਏ ਪਿਆਰਿਓ, ਉਹਨਾਂ ਨੇ ਨਿਭਾ ਦਿੱਤੀ, ਉਹ ਭੱਜ ਕੇ ਨਹੀਂ ਗਏ। ਇਹ ਕਹਾਵਤ ਤਾਂ ਸੀ, ਅਸੀਂ ਅੱਜ ਉੱਥੇ ਖੜੋਤੇ ਨਾ ਹੀ ਤਿੰਨਾਂ ਚੋਂ ਤੇ ਨਾ ਤੇਰਾਂ ਚੋਂ। ਮੈਂ ਖੋਲ ਕੇ ਤਾਂ ਨਹੀਂ ਵਿਸ਼ਾ ਦੱਸਿਆ ਕਿਉਂਕਿ ਆਪ ਜੀ ਨੇ ਤਕਰੀਬਨ ਕਥਾ ਸੁਣੀ ਹੋਈ ਹੈ ਵੀ ਨਾ ਤੇ ਅਸੀਂ ਗੁਰੂ ਸਾਹਿਬ ਨੂੰ ਮੰਨਦੇ ਆ ਤੇ ਨਾ ਛੱਡਦੇ ਆ। ਮੱਥਾ ਵੀ ਟੇਕਦੇ, ਦੇਗ ਵੀ ਕਰਾਉਣੇ ਆ, ਨਿਤਨੇਮ ਵੀ ਕਰਦੇ ਆ, ਅੰਮ੍ਰਿਤ ਵੀ ਛਕਿਆ, ਪਰ ਆਖੇ ਨਹੀਂ ਲੱਗਦੇ। ਆਖੋ ਸਤਨਾਮ। ਅੰਮ੍ਰਿਤ ਛਕ ਕੇ ਨਾ ਗੱਡੀ ਚੋਂ ਪੇਟੀ ਸ਼ਰਾਬ ਦੀ ਭਾਊ ਲਾਉਣ ਦਿਆ। ਮੈਂ ਕਿਹਾ ਇਹ ਕੀ ਕਰਨ ਦਿਆ? ਕਹਿੰਦਾ ਬਾਬਾ ਜੀ ਆਪਾਂ ਥੋੜਾ ਪੀਣੀ ਆ, ਮੁੰਡੇ ਦਾ ਵਿਆਹ ਵਾ। ਆਖੋ ਸਤਨਾਮ। ਗੁੱਸਾ ਆਊਗਾ ਹੁਣ। ਜਿੰਨੇ ਸਾਡੇ ਗੁਰੂ ਦੇ ਬਾਣੇ ਵਾਲੇ ਸੌ ਚੋਂ ਵੀਹ ਪਾਸੇ ਕਰ ਦਿਓ, ਅੱਸੀ ਪਰਿਵਾਰ ਨਿਤਨੇਮ ਵੀ ਕਰਦੇ, ਬਾਣਾ ਵੀ ਪਾਇਆ ਵਾ, ਤੇ ਜਦੋਂ ਬੱਚਿਆਂ ਦਾ ਵਿਆਹ ਕਰਦੇ ਆ ਤੇ ਸਟੇਜ ਦੇ ਉੱਤੇ ਬੀਬੀਆਂ ਵੀ ਨਚਾਉਂਦੇ ਆ। ਉਹਨਾਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਫਿਰ ਬਹਾਨਾ ਪਤਾ ਕਿਹੜਾ ਲਾਉਣਗੇ? ਨਹੀਂ ਬਾਬਾ ਜੀ ਬੱਚੇ ਨਹੀਂ ਮੰਨਦੇ, ਰਿਸ਼ਤੇਦਾਰ ਗੁੱਸੇ ਹੋ ਜਾਣੇ। ਮੈਂ ਕਿਹਾ ਸਹਿਜ ਪਾਠ ਕਰ ਲਓ ਇੱਕ ਜ਼ਿੰਦਗੀ 'ਚ। ਕਹਿੰਦੇ ਮਤਲਬ ਕੀ? ਮੈਂ ਕਿਹਾ ਸਹਿਜ ਪਾਠ ਕਰੋ, ਜਦੋਂ ਕਰੋਗੇ ਬਾਣੀ ਆਖੂਗੀ ਕਿਸ ਨਾਲ ਕੀਚੈ ਦੋਸਤੀ। ਚਲੋ ਇਹ ਛੱਡ ਦਿਓ, ਬਾਣੀ ਕਹਿੰਦੀ ਨਾਨਕ ਦੁਨੀਆ ਕੈਸੀ ਸਾਲਕ ਮੇਤਨਾ ਭਾਈ ਬੰਦੀ। ਦੁਨੀਆ ਕਾਰਨ ਜਿੱਦਣ ਸਟੈਂਡ ਨਾ ਲਿਆ ਡੁੱਬ ਜਾਣਾ ਆਪਾਂ ਥੋੜਾ ਚਿਰ ਹੀ ਆ। ਮਹਾਰਾਜ ਮਾਫ ਕਰੇ, ਕਹੋਗੇ ਕੀ ਕਹੀ ਜਾਂਦੇ ਜਦੋਂ ਅਸੀਂ ਧਿਆਨ ਹੀ ਨਹੀਂ ਦੇ ਰਹੇ। ਦਸਵੇਂ ਪਾਤਸ਼ਾਹ ਨੇ ਭਾਈ ਜੋਗੇ ਦੀ ਮਾਂ ਨੂੰ ਆਖਿਆ ਪੁੱਤ ਬੜਾ ਸੋਹਣਾ। ਉਹਨੇ ਕਿਹਾ ਮਹਾਰਾਜ ਇਹਦਾ ਨਾਂ ਜੋਗਾ ਏ, ਮਹਾਂਪੁਰਖਾਂ ਦਾ ਨਾਂ ਵੀ ਜੋਗਾ ਸਿੰਘ। ਕਹਿੰਦੇ ਕਿਹਦੇ ਜੋਗਾ? ਕਹਿੰਦੀ ਤੁਹਾਡੇ ਜੋਗਾ ਹੀ। ਆਖੋ ਸਤਨਾਮ। ਤੇ ਬਾਪੂ ਦੀ ਸਾਖੀ ਸਾਰੇ ਸੁਣਦੇ ਆ। ਮਹਾਰਾਜ ਕਹਿੰਦੇ ਸਾਡੇ ਜੋਗਾ ਤੇ ਅਸੀਂ ਵੀ ਇਹਦੇ ਜੋਗੇ ਆ। ਉਹ ਵੀ ਗਾਉਣ ਵਾਲੀ ਵੇਖਣ ਚੱਲਿਆ ਸੀ। ਸਾਰੀ ਰਾਤ ਮੇਰੇ ਬਾਪੂ ਨੇ ਪਹਿਰਾ ਦਿੱਤਾ ਕਿ ਨਹੀਂ? ਇਤਿਹਾਸ ਝੂਠਾ ਏ। ਜਿੰਨਾ ਪੌੜੀਆਂ ਤੇ ਮਹਾਰਾਜ ਸਾਹਿਬ ਆਪ ਖੜੋਗੇ ਪਰ ਆਪਣੇ ਪੁੱਤਾਂ ਨੂੰ ਨਹੀਂ ਚੜਨ ਤਾ। ਅੱਜ ਸੌ ਚੋਂ ਨੱਬੇ ਪਰਸੈਂਟ ਪੰਜਾਬ ਗੁਰੂ ਕੇ ਬੱਚੇ ਉਹਨਾਂ ਪੌੜੀਆਂ ਕੀ ਪੌੜੀਆਂ ਦੇ ਅੰਦਰ ਹੀ ਚਲੇ ਗਏ। ਡੁੱਬਾਂਗੇ ਤਾਂ ਸਹੀ ਨਾ। ਸਾਡੀ ਗੱਡੀ 'ਚ ਵੀ ਗਾਣੇ, ਕਪੈਨ ਤੇ ਵੀ ਗਾਣੇ, ਟਰੈਕਟਰ ਤੇ ਵੀ ਗਾਣੇ, ਕਮਰੇ 'ਚ ਵੀ ਗਾਣੇ, ਸਾਰੇ ਪਾਸੇ ਤੇ ਗੰਦ ਪਾਇਆ ਵਾ ਤੇ ਕਿੱਥੋਂ ਕਰਾਂਗੇ ਰਾਜ ਕਰੇਗਾ ਖਾਲਸਾ। ਸਾਡੇ ਬੱਚੇ ਮੰਗ ਕਰ ਰਹੇ, ਸਾਡੀਆਂ ਧੀਆਂ ਮੈਨੂੰ ਦਾੜੀ ਪੱਗ ਵਾਲਾ ਪਸੰਦ ਨਹੀਂ। ਆਖੋ ਸਤਨਾਮ। ਤੇ ਭਾਈ ਤਾਰੂ ਸਿੰਘ ਰੋ ਨਾ ਉੱਠਿਆ ਹੋਵੇਗਾ ਵੀ ਮੇਰੀ ਤਾਂ ਖੋਪਰੀ ਲੱਥੀ ਤੇ ਮੈਂ ਬਾਣੀ ਨਹੀਂ ਛੱਡੀ, ਤੁਸੀਂ ਅੱਜ ਕਿਹੜੇ ਪਾਸੇ ਤੁਰ ਪਏ। ਮੇਰੇ ਪਾਤਸ਼ਾਹ ਦਇਆ ਕਰਨਾ।